ਦੋ ਤਿੰਨ ਸੌ ਦਾ ਐਨਜੀਓ ਹੁਣ ਵੱਟ ਤੇ ਪਈ ਆ, ਹੜ੍ਹਾਂ ਦੇ ਵਿੱਚ ਮੇਲੇ ਲੱਗੇ ਹੋਏ ਐਨਜੀਓ ਵਾਲਿਆਂ ਦੇ ਵੀ ਹੈਗੇ ਹੋਣੇ ਆ, ਕੋਈ ਇੱਕ ਅੱਧਾ ਬੰਦਾ ਭਾਵੇਂ ਕੋਈ ਚੰਗਾ ਕੰਮ ਕਰਦਾ ਹੋਵੇ। ਮੈਨੂੰ ਬਾਹਰੋਂ ਫੋਨ ਕਰਦੇ ਆ ਬੰਦੇ, ਬਾਈ ਜੀ ਪੈਸੇ ਭੇਜਣੇ ਆ, ਲੱਖ ਇਕੱਠਾ ਕਰ ਲਿਆ, ਦੋ ਲੱਖ ਕਰ ਲਿਆ, ਪੰਜ ਕਰ ਲਿਆ, ਦਸ ਕਰ ਲਿਆ, ਅਸੀਂ ਹੜ੍ਹਾਂ ਨੂੰ ਹੜ੍ਹ ਪੀੜਤਾਂ ਨੂੰ ਪੈਸੇ ਭੇਜਣੇ ਆ। ਤਾਂ ਮੇਰਾ ਇੱਕੋ ਜਵਾਬ ਹੁੰਦਾ, ਮੈਂ ਕਿਹਾ ਬਾਈ ਨਾ ਤਾਂ ਮੈਂ ਮੰਗਾਉਣੇ ਆ, ਨਾ ਮੇਰਾ ਕੰਮ ਆ, ਨਾ ਮੇਰੀ ਐਨਜੀਓ ਆ, ਤੁਸੀਂ ਮਦਦ ਕਰਨੀ ਆ ਸਿੱਧੇ ਰੂਪ ਚ ਕਰੋ, ਜਾ ਕੇ ਲੋਕਾਂ ਦਾ, ਜਾ ਕੇ ਆਪਣੇ ਪਿੰਡਾਂ ਦੀਆਂ ਟੀਮਾਂ ਬਣਾਓ, ਉਹਨਾਂ ਦਾ ਜਾ ਕੇ ਉੱਥੇ ਪੜਤਾਲ ਕਰਾਓ ਪਿੰਡਾਂ ਦੇ ਵਿੱਚ ਵੀ ਕਿਹੜੇ ਪਿੰਡ 'ਚ ਕਿਹਦੀਆਂ ਕਿੰਨੀਆਂ ਮੱਝਾਂ ਮਰੀਆਂ, ਕਿੰਨੀ ਫਸਲ ਡੁੱਬ ਗਈ, ਕਿਹੜਾ ਘਰ ਟੁੱਟ ਗਿਆ ਡੁੱਬ ਗਿਆ, ਕਿਹਦਾ ਕੋਈ ਜਾਨੀ ਨੁਕਸਾਨ ਹੋ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਰੇਤਾ ਚੱਕਣਾ, ਰੇਤੀ ਚੱਕਣੀ ਆ, ਤੇਲ ਦੀ ਲੋੜ ਪੈਣੀ ਆ, ਟਰੈਕਟਰਾਂ ਦੀ ਲੋੜ ਪੈਣੀ ਆ, ਹੋਰ ਸਮਾਨ ਦੀ ਲੋੜ ਪੈਣੀ ਆ। ਤੁਸੀਂ ਪੜਤਾਲ ਕਰਕੇ ਖੁਦ ਆਪਣੇ ਪਿੰਡ ਦੇ ਬੰਦੇ ਭੇਜ ਕੇ ਦਿਓ। ਉਲਟੇ ਮੈਨੂੰ ਪਤਾ ਕੀ ਕਹਿੰਦੇ ਆ, ਉਹ ਬਾਈ ਇੰਨਾ ਕਿਹੜਾ ਕਰੂਗਾ, ਅਸੀਂ ਫਿਰ ਫਲਾਣੇ ਸੰਸਥਾ ਨੂੰ ਪਾ ਦਈਏ, ਫਲਾਣੇ ਬੰਦੇ ਨੂੰ ਪਾ ਦਈਏ। ਉਹ ਮਹਾ ਭਾਈ ਤੁਹਾਨੂੰ ਉੱਨ ਲਹਾਉਣ ਦਾ ਚਾਅ ਹੈ, ਤੁਸੀਂ ਲਹਾਉਣੀ ਹੈ, ਉੱਨ ਲਹਾ ਲਓ। ਤੁਹਾਨੂੰ ਇਹ ਥੋੜੇ ਚਿਰ ਬਾਅਦ ਤੁਹਾਨੂੰ ਨਾ ਇਹ ਠੀਕ ਆ, ਤੁਹਾਡੇ ਅੰਦਰ ਦਰਦ ਆ ਪੰਜਾਬ ਦਾ, ਤੁਸੀਂ ਪੰਜਾਬ ਬਾਰੇ ਸੋਚਦੇ ਆ, ਪਰ ਫਾਇਦਾ ਨਹੀਂ ਬਾਈ ਇਹਨਾਂ ਗੱਲਾਂ ਦਾ। ਆ ਜਿੰਨੀਆਂ ਐਨਜੀਓ ਉਂਜੀਓ ਫਿਰਦੀਆਂ, ਇਹ ਸਭ ਬਾਈ ਲੋਟੂ ਟੋਲਾ ਇਕੱਠਾ ਹੋਇਆ। ਜੇ ਮਦਦ ਕਰਨੀ ਆ, ਤੁਹਾਡਾ ਤੁਹਾਡੀ ਦਸਾਂ ਨੌਹਾਂ ਦੀ ਕਿਰਤ ਆ, ਕੋਈ ਲੁੱਟ ਨਹੀਂ ਤੁਸੀਂ ਉੱਥੇ ਮਚਾਈ, ਕੋਈ ਖੋਹ ਨਹੀਂ ਕੀਤੀ, ਕੋਈ ਦੋ ਨੰਬਰ ਦਾ ਕੰਮ ਨਹੀਂ ਕੀਤਾ, ਭੁੱਕੀਆਂ ਫੀਮਾਂ ਨਹੀਂ ਵੇਚੀਆਂ, ਚਿੱਟੇ ਨਹੀਂ ਵੇਚੇ। ਤੁਹਾਡੀ ਦੋ ਨੰਬਰ ਦੀ ਕਮਾਈ ਉਹਦਾ ਤਾਂ ਫਾਇਦਾ ਜੇ ਅਸਲ ਲੋੜਵੰਦ ਤੱਕ, ਉਹਦੇ ਮੂੰਹ ਤੱਕ, ਉਹਦੇ ਸਹਾਇਤਾ ਉਹਦੀ ਹੋ ਜਾਵੇ ਤੱਕ ਪਹੁੰਚ ਜੇ, ਤਾਂ ਹੀ ਤੁਹਾਡਾ ਫਾਇਦਾ। ਜੇ ਰਾਹ 'ਚ ਹੀ ਛਕ ਛਕਾਇਆ ਗਿਆ, ਲੱਖ ਰੁਪਇਆ ਤੁਸੀਂ ਭੇਜਿਆ, ਮੇਰੇ ਵਰਗੇ ਨੇ ਵੀਹ ਹਜ਼ਾਰ ਲਾ ਕੇ ਅੱਸੀ ਹਜ਼ਾਰ ਖਾ ਗਿਆ, ਕੋਈ ਫਾਇਦਾ ਨਹੀਂ। ਲੈ ਕੇ ਮੇਰੇ ਵਰਗਾ ਉੱਥੇ ਵਗ ਜਾਂਦਾ ਆਪਣਾ ਆਹ ਰਾਸ਼ਨ ਜਾਂ ਲੈ ਜਾਂਦਾ, ਪਾਣੀ ਦੀਆਂ ਬੋਤਲਾਂ, ਕੋਈ ਗੱਟੇ ਗੁੱਟੇ ਚੱਕ ਕੇ ਲੈ ਜਾਂਦਾ, ਚਲੋ ਜੀ ਮੈਂ ਸੇਵਾ ਕਰ ਰਿਹਾ ਜੀ, ਲੋਕ ਉਹਨੂੰ ਦੇਖ ਕੇ ਭੇਜੀ ਜਾਂਦੇ ਆ। ਹੁਣ ਮੇਰਾ ਇੱਕ ਸੱਜਣਾ ਬਾਹਰ, ਉਹਨੇ ਉਹਨੂੰ ਗੱਲ ਸੁਣਾਈ, ਕਹਿੰਦਾ ਬਾਈ ਇੱਕ ਤਾਂ ਮੇਰੀ ਭਰਜਾਈ ਆ, ਇੱਕ ਮੇਰੇ ਘਰ ਵਾਲੀ ਆ, ਇੱਕ ਮੇਰੀ ਮਾਂ ਹੈ। ਕਹਿੰਦਾ ਸਾਡੀਆਂ ਤਿੰਨੇ ਬੁੜੀਆਂ ਸੰਗਰਾਂਦ ਤੇ ਜਾਣਾ ਭੁੱਲ ਜਾਣਗੀਆਂ, ਪਰ ਕਹਿੰਦਾ ਉਹਨਾਂ ਨੇ ਹਰ ਮਹੀਨੇ ਆ ਜਿਹੜੀਆਂ ਸੰਸਥਾਵਾਂ ਐਨਜੀਓ ਚੱਲਦੀਆਂ, ਦੋ ਸੌ ਡਾਲਰ, ਤਿੰਨ ਸੌ ਡਾਲਰ, ਚਾਰ ਸੌ ਡਾਲਰ ਹਰ ਮਹੀਨੇ ਉਹਨਾਂ ਨੇ ਪਾਉਣਾ ਹੀ ਪਾਉਣਾ। ਇਹ ਸਾਡੀਆਂ ਬੀਬੀਆਂ ਭਾਵੁਕ ਬਹੁਤ ਹੋ ਜਾਂਦੀਆਂ ਦੇਖ ਕੇ ਹਾਲਾਤਾਂ ਨੂੰ, ਪਰ ਤੁਹਾਨੂੰ ਕੀ ਪਤਾ ਮਾਈ ਮਾਈਓ ਬੀਬੀਓ ਵੀ ਇਹ ਤਾਂ ਭਾਈ ਬਹੁਤ ਲੁੱਟ ਮਚਾਈ ਹੋਈ ਹੈ। ਮੈਨੂੰ ਐ ਦੱਸੋ, ਪੰਜਾਬ ਤੋਂ ਆਸੇ ਪਾਸੇ ਨਿਗਾਹ ਮਾਰੋ ਨਾ ਕਿ ਸੂਬੇ ਦੇ ਵਿੱਚ ਕਿੰਨੀਆਂ ਕੁ ਐਨਜੀਓ ਹੈ, ਕਿੰਨੇ ਕੁ ਆਸ਼ਰਮ ਆ ਉੱਥੇ ਬਈ। ਮੈਂ ਫੇਰ ਕਹਿੰਦਾ, ਮੈਂ ਸਾਰਿਆਂ ਨੂੰ ਮਾੜਾ ਨਹੀਂ ਕਹਿੰਦਾ, ਕੋਈ ਹੋਣਾ ਇੱਕ ਅੱਧਾ ਕੋਈ ਰੱਬ ਦਾ ਬੰਦਾ, ਕੋਈ ਰੱਬੀ ਰੂਹ ਜਿਹੜਾ ਦਿਲੋਂ ਮਦਦ ਕਰ ਰਿਹਾ ਹੋਵੇ। ਦੋ ਤਿੰਨ ਸੌ ਦਾ ਐਨਜੀਓ ਹੁਣ ਵੱਟ ਤੇ ਪਈ ਆ, ਹੜ੍ਹਾਂ ਦੇ ਵਿੱਚ ਮੇਲੇ ਲੱਗੇ ਹੋਏ ਐਨਜੀਓ ਵਾਲਿਆਂ ਦੇ ਵੀ ਹੈਗੇ ਹੋਣੇ ਆ, ਕੋਈ ਇੱਕ ਅੱਧਾ ਬੰਦਾ ਭਾਵੇਂ ਕੋਈ ਚੰਗਾ ਕੰਮ ਕਰਦਾ ਹੋਵੇ।
ਮੈਨੂੰ ਬਾਹਰੋਂ ਫੋਨ ਕਰਦੇ ਆ ਬੰਦੇ, ਬਾਈ ਜੀ ਪੈਸੇ ਭੇਜਣੇ ਆ, ਲੱਖ ਇਕੱਠਾ ਕਰ ਲਿਆ, ਦੋ ਲੱਖ ਕਰ ਲਿਆ, ਪੰਜ ਕਰ ਲਿਆ, ਦਸ ਕਰ ਲਿਆ, ਅਸੀਂ ਹੜ੍ਹਾਂ ਨੂੰ ਹੜ੍ਹ ਪੀੜਤਾਂ ਨੂੰ ਪੈਸੇ ਭੇਜਣੇ ਆ। ਤਾਂ ਮੇਰਾ ਇੱਕੋ ਜਵਾਬ ਹੁੰਦਾ, ਮੈਂ ਕਿਹਾ ਬਾਈ ਨਾ ਤਾਂ ਮੈਂ ਮੰਗਾਉਣੇ ਆ, ਨਾ ਮੇਰਾ ਕੰਮ ਆ, ਨਾ ਮੇਰੀ ਐਨਜੀਓ ਆ। ਤੁਸੀਂ ਮਦਦ ਕਰਨੀ ਆ, ਸਿੱਧੇ ਰੂਪ ਚ ਕਰੋ, ਜਾ ਕੇ ਲੋਕਾਂ ਦਾ, ਜਾ ਕੇ ਆਪਣੇ ਪਿੰਡਾਂ ਦੀਆਂ ਟੀਮਾਂ ਬਣਾਓ, ਉਹਨਾਂ ਦਾ ਜਾ ਕੇ ਉੱਥੇ ਪੜਤਾਲ ਕਰਾਓ ਪਿੰਡਾਂ ਦੇ ਵਿੱਚ ਵੀ ਕਿਹੜੇ ਪਿੰਡ 'ਚ ਕਿਹਦੀਆਂ ਕਿੰਨੀਆਂ ਮੱਝਾਂ ਮਰੀਆਂ, ਕਿੰਨੀ ਫਸਲ ਡੁੱਬ ਗਈ, ਕਿਹੜਾ ਘਰ ਟੁੱਟ ਗਿਆ, ਡੁੱਬ ਗਿਆ, ਕਿਹਦਾ ਕੋਈ ਜਾਨੀ ਨੁਕਸਾਨ ਹੋ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਰੇਤਾ ਚੱਕਣਾ, ਬਰੇਤੀ ਚੱਕਣੀ ਆ, ਤੇਲ ਦੀ ਲੋੜ ਪੈਣੀ ਆ, ਟਰੈਕਟਰਾਂ ਦੀ ਲੋੜ ਪੈਣੀ ਆ, ਹੋਰ ਸਮਾਨ ਦੀ ਲੋੜ ਪੈਣੀ ਆ। ਤੁਸੀਂ ਪੜਤਾਲ ਕਰਕੇ ਖੁਦ ਆਪਣੇ ਪਿੰਡ ਦੇ ਬੰਦੇ ਭੇਜ ਕੇ ਦਿਓ। ਉਲਟੇ ਮੈਨੂੰ ਪਤਾ ਕੀ ਕਹਿੰਦੇ ਆ, ਉਹ ਬਾਈ ਇੰਨਾ ਕਿਹੜਾ ਕਰੂਗਾ, ਅਸੀਂ ਫਿਰ ਫਲਾਣੇ ਸੰਸਥਾ ਨੂੰ ਪਾ ਦਈਏ, ਫਲਾਣੇ ਬੰਦੇ ਨੂੰ ਪਾ ਦਈਏ। ਉਹ ਮਹਾ ਭਾਈ ਤੁਹਾਨੂੰ ਉੱਨ ਲਹਾਉਣ ਦਾ ਚਾਅ ਹੈ, ਤੁਸੀਂ ਲਹਾਉਣੀ ਹੈ, ਉੱਨ ਲਹਾ ਲਓ। ਤੁਹਾਨੂੰ ਇਹ ਥੋੜੇ ਚਿਰ ਬਾਅਦ ਤੁਹਾਨੂੰ ਨਾ ਇਹ ਠੀਕ ਆ, ਤੁਹਾਡੇ ਅੰਦਰ ਦਰਦ ਆ ਪੰਜਾਬ ਦਾ, ਤੁਸੀਂ ਪੰਜਾਬ ਬਾਰੇ ਸੋਚਦੇ ਆ, ਪਰ ਫਾਇਦਾ ਨਹੀਂ ਬਾਈ ਇਹਨਾਂ ਗੱਲਾਂ ਦਾ। ਆ ਜਿੰਨੀਆਂ ਐਨਜੀਓ ਐਨਜੀਓ ਫਿਰਦੀਆਂ, ਇਹ ਸਭ ਬਾਈ ਲੋਟੂ ਟੋਲਾ ਇਕੱਠਾ ਹੋਇਆ। ਜੇ ਮਦਦ ਕਰਨੀ ਆ, ਤੁਹਾਡਾ ਤੁਹਾਡੀ ਦਸਾਂ ਨੌਹਾਂ ਦੀ ਕਿਰਤ ਆ, ਕੋਈ ਲੁੱਟ ਨਹੀਂ ਤੁਸੀਂ ਉੱਥੇ ਮਚਾਈ, ਕੋਈ ਖੋਹ ਨਹੀਂ ਕੀਤੀ, ਕੋਈ ਦੋ ਨੰਬਰ ਦਾ ਕੰਮ ਨਹੀਂ ਕੀਤਾ, ਭੁੱਕੀਆਂ ਫੀਮਾਂ ਨਹੀਂ ਵੇਚੀਆਂ, ਚਿੱਟੇ ਨਹੀਂ ਵੇਚੇ। ਤੁਹਾਡੀ ਦੋ ਨੰਬਰ ਦੀ ਕਮਾਈ ਉਹਦਾ ਤਾਂ ਫਾਇਦਾ ਜੇ ਅਸਲ ਲੋੜਵੰਦ ਤੱਕ, ਉਹਦੇ ਮੂੰਹ ਤੱਕ, ਉਹਦੇ ਸਹਾਇਤਾ ਉਹਦੀ ਹੋ ਜਾਵੇ ਤੱਕ ਪਹੁੰਚ ਜੇ, ਤਾਂ ਹੀ ਤੁਹਾਡਾ ਫਾਇਦਾ। ਜੇ ਰਾਹ 'ਚ ਹੀ ਸ਼ੱਕ ਛਕਾਇਆ ਗਿਆ, ਲੱਖ ਰੁਪਇਆ ਤੁਸੀਂ ਭੇਜਿਆ, ਮੇਰੇ ਵਰਗੇ ਨੇ ਵੀਹ ਹਜ਼ਾਰ ਲਾ ਕੇ ਅੱਸੀ ਹਜ਼ਾਰ ਖਾ ਗਿਆ, ਕੋਈ ਫਾਇਦਾ ਨਹੀਂ। ਲੈ ਕੇ ਮੇਰੇ ਵਰਗਾ ਉੱਥੇ ਵਗ ਜਾਂਦਾ ਆਪਣਾ ਆਹ ਰਾਸ਼ਨ ਜਾਂ ਲੈ ਜਾਂਦਾ, ਪਾਣੀ ਦੀਆਂ ਬੋਤਲਾਂ, ਕੋਈ ਗੱਟੇ ਗੁੱਟੇ ਚੱਕ ਕੇ ਲੈ ਜਾਂਦਾ, ਚਲੋ ਜੀ ਮੈਂ ਸੇਵਾ ਕਰ ਰਿਹਾ ਜੀ, ਲੋਕ ਉਹਨੂੰ ਦੇਖ ਕੇ ਭੇਜੀ ਜਾਂਦੇ ਆ। ਹੁਣ ਮੇਰਾ ਇੱਕ ਸੱਜਣਾ ਬਾਹਰ, ਉਹਨੇ ਉਹਨੂੰ ਗੱਲ ਸੁਣਾਈ, ਕਹਿੰਦਾ ਬਾਈ ਇੱਕ ਤਾਂ ਮੇਰੀ ਭਰਜਾਈ ਆ, ਇੱਕ ਮੇਰੇ ਘਰ ਵਾਲੀ ਆ, ਇੱਕ ਮੇਰੀ ਮਾਂ ਹੈ। ਕਹਿੰਦਾ ਸਾਡੀਆਂ ਤਿੰਨੇ ਬੁੜੀਆਂ ਸੰਗਰਾਂਦ ਤੇ ਜਾਣਾ ਭੁੱਲ ਜਾਣਗੀਆਂ, ਪਰ ਕਹਿੰਦਾ ਉਹਨਾਂ ਨੇ ਹਰ ਮਹੀਨੇ ਆ ਜਿਹੜੀਆਂ ਸੰਸਥਾਵਾਂ ਐਨਜੀਓ ਚੱਲਦੀਆਂ, ਦੋ ਸੌ ਡਾਲਰ, ਤਿੰਨ ਸੌ ਡਾਲਰ, ਚਾਰ ਸੌ ਡਾਲਰ ਹਰ ਮਹੀਨੇ ਉਹਨਾਂ ਨੇ ਪਾਉਣਾ ਹੀ ਪਾਉਣਾ। ਇਹ ਸਾਡੀਆਂ ਬੀਬੀਆਂ ਭਾਵੁਕ ਬਹੁਤ ਹੋ ਜਾਂਦੀਆਂ ਦੇਖ ਕੇ ਹਾਲਾਤਾਂ ਨੂੰ, ਪਰ ਤੁਹਾਨੂੰ ਕੀ ਪਤਾ ਮਾਈ ਮਾਈਓ ਬੀਬੀਓ ਵੀ ਇਹ ਤਾਂ ਭਾਈ ਬਹੁਤ ਲੁੱਟ ਮਚਾਈ ਹੋਈ ਹੈ। ਮੈਨੂੰ ਐ ਦੱਸੋ, ਪੰਜਾਬ ਤੋਂ ਆਸੇ-ਪਾਸੇ ਨਿਗਾਹ ਮਾਰੋ ਨਾ ਕਿ ਸੂਬੇ ਦੇ ਵਿੱਚ ਕਿੰਨੀਆਂ ਕੁ ਐਨਜੀਓ ਹੈ, ਕਿੰਨੇ ਕੁ ਆਸ਼ਰਮ ਆ ਉੱਥੇ ਬਈ। ਮੈਂ ਫੇਰ ਕਹਿੰਦਾ, ਮੈਂ ਸਾਰਿਆਂ ਨੂੰ ਮਾੜਾ ਨਹੀਂ ਕਹਿੰਦਾ, ਕੋਈ ਹੋਣਾ ਇੱਕ ਅੱਧਾ ਕੋਈ ਰੱਬ ਦਾ ਬੰਦਾ, ਕੋਈ ਰੱਬੀ ਰੂਹ ਜਿਹੜਾ ਦਿਲੋਂ ਮਦਦ ਕਰ ਰਿਹਾ ਹੋਵੇ।